ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਨਪ੍ਰੀਤ ਸਿੰਘ ਖੁੰਢ ਪੰਜਾਬ ਚੈਨਲ ਤੋਂ। ਬਾਈ ਅੱਜ ਆਪਾਂ ਆ ਬਰਨਾਲੇ ਦੇ ਵਿੱਚ, ਜਿਹੜੀ ਗੱਡੀ ਦੀ ਆਪਾਂ ਨੂੰ ਭਾਲ ਸੀ ਗੱਡੀ ਮਿਲ ਚੁੱਕੀ ਆ, ਕੰਪੈਕਟ MG compact ਆ, ਮੇਰੇ ਪਿੱਛੇ ਖਲੋਤੀ ਆ, ਠੀਕ ਆ। ਆਪਾਂ ਇਹਦੇ ਓਨਰ ਨਾਲ ਗੱਲ ਕਰਾਂਗੇ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿੰਨਾ ਮਾਈਲੇਜ ਆ। ਇਹ ਚਾਰਜਿੰਗ ਵਾਲੀ ਗੱਡੀ ਆ, Electric ਗੱਡੀ ਆ, ਠੀਕ ਆ। ਕੋਈ ਪੋਲਿਊਸ਼ਨ ਨਹੀਂ, ਅੱਜ ਕੱਲ੍ਹ ਚੱਲਣੀ ਇਹ ਜਿਹੜਾ ਕਿ ਦੌਰ ਆ ਰਿਹਾ, ਇਹਨਾਂ ਦਾ ਦੌਰ ਆ ਰਿਹਾ। ਇਹਦੇ ਰਿਲੇਟਡ ਆਪਾਂ ਗੱਲਬਾਤ ਕਰਦੇ ਹਾਂ, ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ, ਫਸਟ ਕਲਾਸ।
ਤੇ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਸੇਵਕ ਸਿੰਘ ਹੈ।
ਸੇਵਕ ਸਿੰਘ ਜੀ?
ਹਾਂਜੀ।
ਅੱਛਾ, ਤੇ ਸੇਵਕ ਸਿੰਘ ਜੀ, ਤੁਹਾਨੂੰ ਕਿਵੇਂ ਆਹ ਗੱਡੀ ਦਾ ਆਈਡੀਆ ਵੀ ਆਪਾਂ ਆਹ ਗੱਡੀ ਲੈਣੀ ਆ?
ਬਸ ਇੱਕ ਤਾਂ ਪੈਟਰੋਲ ਕੰਨੀਓ, ਪ੍ਰਦੂਸ਼ਣ ਕੰਨੀਓ।
ਹਾਂਜੀ।
ਵੀ ਇਹਦੇ ਕਰਕੇ ਸਾਨੂੰ ਇਹ ਮਹਿਸੂਸ ਹੋਇਆ ਵੀ ਇੱਕ ਤਾਂ ਬਿਜਲੀ ਦੇ ਕਰਕੇ ਅੱਜ ਕੱਲ੍ਹ ਸੋਲਰ ਲੱਗੇ ਹੋਏ ਨੇ, ਵੀ ਇਹਦਾ ਸਸਤੀ ਪਊਗੀ ਤੇ ਪ੍ਰਦੂਸ਼ਣ ਨਹੀਂ ਹੋਊਗਾ।
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਇਸ ਕਰਕੇ ਅਸੀਂ Electric ਗੱਡੀ ਦੀ ਸੋਚੀ ਵੀ ਇੱਕ ਸਿਟੀ ਕਾਰ ਹੈ, ਇਹ ਛੋਟੀ ਹੈ, ਸ਼ਹਿਰ ਦੇ ਵਿੱਚ ਅਸੀਂ ਆਰਾਮ ਨਾਲ ਇਹਦੇ ਨਾਲ ਆ ਜਾ ਸਕਦੇ ਹਾਂ।
ਤੇ ਇੱਕ ਹੋਰ ਦੱਸੋ ਜੀ, ਇਹਦਾ ਬੈਨੀਫਿਟ ਕੀ ਆ ਆਪਾਂ ਨੂੰ, ਮੇਨ ਤੁਹਾਨੂੰ ਕਿਉਂ ਲੱਗਿਆ ਵੀ ਆਪਾਂ ਜਿਹੜੀ ਦੂਜੀ ਗੱਡੀ ਆ ਉਹਦੇ ਮੁਕਾਬਲੇ ਦੇ ਵਿੱਚ ਇਹ ਕਿਉਂ ਤੁਹਾਨੂੰ ਇਦਾਂ ਲੱਗ ਰਹੀ ਆ, ਵੀ ਇਹਦਾ ਕੀ ਬੈਨੀਫਿਟ ਆ? ਜਿਵੇਂ ਦੂਜੀ ਗੱਡੀ ਖਰੀਦਦੇ ਆਪਾਂ ਨਾ, ਉਹਦੇ ਤੇ ਪੈਸੇ ਲਾ ਰਹੇ ਆਪਾਂ, ਤੇ ਉਹਦੇ ਤੇ ਪੈਸੇ ਲਾਉਣ ਨਾਲ ਇਹਦੇ ਪੈਸੇ ਲਾਉਣੇ ਚੰਗੇ ਆ ਕਿ ਉਹਦੇ ਪੈਸੇ ਲਾਉਣੇ ਚੰਗੇ ਤੁਹਾਡੇ ਹਿਸਾਬ ਨਾਲ?
ਉਹਦਾ ਆਰਾਮ ਨਾਲ ਹੈ ਜੀ, ਇੱਕ ਇਹਦਾ
ਹਾਂਜੀ।
ਤੇਲ ਦਾ ਖਰਚਾ।
ਬਾਹਲਾ ਦੂਰ ਨਾ ਹੋਵੋ, ਫਿਰ ਵੀਡੀਓ ਨਹੀਂ ਆਉਣੀ।
ਤੇਲ ਦਾ ਖਰਚਾ।
ਕੋਈ ਗੱਲ ਨਹੀਂ, ਕੋਈ ਗੱਲ, ਹਾਂਜੀ।
ਤੇਲ ਦਾ ਖਰਚਾ ਨਹੀਂ ਹੈਗਾ ਇਹਦਾ।
ਹਾਂਜੀ।
ਤੇਲ ਦਾ ਖਰਚਾ ਬਹੁਤ ਜ਼ਿਆਦਾ ਘੱਟ ਹੈਗਾ।
ਹਾਂਜੀ।
ਇਹ 4 ਕੁ ਘੰਟਿਆਂ ਦੇ ਵਿੱਚ ਇਹਨੇ ਚਾਰਜਿੰਗ ਹੋ ਜਾਣਾ।
ਹਾਂਜੀ।
4 ਘੰਟਿਆਂ ਦੇ ਵਿੱਚ ਚਾਰਜਿੰਗ ਹੋ ਕੇ ਇਹ 200 ਕਿਲੋਮੀਟਰ ਕੱਢਦੀ ਹੈ।
200 ਕਿਲੋਮੀਟਰ ਸਿਰਫ 4 ਘੰਟੇ ਚਾਰਜ ਕਰਕੇ ਜੀ?
ਹਾਂਜੀ, 200 ਕਿਲੋਮੀਟਰ ਕੱਢਦੀ ਹੈ।
ਤੇ ਚੰਡੀਗੜ੍ਹੋਂ ਤੁਸੀਂ ਕਿਹਾ ਵੀ ਹਨਾ ਤੁਹਾਨੂੰ ਤੁਹਾਡੇ ਬੇਟੇ ਨੇ ਗਿਫਟ ਕੀਤੀ ਹੈ ਤੁਹਾਨੂੰ?
ਹਾਂਜੀ, ਮੈਂ ਨਵੇਂ ਸਾਲ ਤੇ ਮੈਨੂੰ ਬੇਟੇ ਨੇ ਗਿਫਟ ਕਰੀ ਹੈ।
ਦੇਖੋ, ਚੀਜ਼ ਬਹੁਤ ਵਧੀਆ, ਇਹਨਾਂ ਦੇ ਬੇਟੇ ਨੇ ਚੀਜ਼ ਇਹਨਾਂ ਨੂੰ ਗੱਡੀ ਗਿਫਟ ਕੀਤੀ ਹੈ ਨਾ, ਬਹੁਤ ਸੋਹਣਾ ਚੀਜ਼, ਮਤਲਬ ਗਿਫਟ ਬਹੁਤ ਹੀ ਸੋਹਣਾ ਹੈਗਾ ਵੀ ਇਹਦਾ ਕੋਈ ਪੋਲਿਊਸ਼ਨ ਨਹੀਂ, ਕੋਈ ਕੁਛ ਨਹੀਂ, ਇੰਨੀ ਸੋਹਣੀ ਗੱਡੀ ਆ, ਛੋਟੀ ਜਿਹੀ ਗੱਡੀ ਆ, ਕਿਵੇਂ ਮਾਰਕੀਟ ਦੇ ਵਿੱਚ ਕਿੱਧਰ ਮਰਜ਼ੀ ਲੈ ਜਾਓ, ਕਿਹੜੀ ਗਲੀ ਮਰਜ਼ੀ ਪਾ ਲਓ, ਉੱਧਰੋਂ ਹੀ ਨਿਕਲ ਜਾਂਦੀ ਆ। ਤੇ ਐਂ ਦੱਸੋ, ਜਦੋਂ ਚੰਡੀਗੜ੍ਹ ਲਿਆਏ ਸੀ ਤੁਸੀਂ, ਚਲਾ ਕੇ ਲਿਆਏ ਸੀ ਇਹ ਚੰਡੀਗੜ੍ਹ?
ਚਲਾ ਕੇ ਲੈ ਕੇ ਆਏ ਸੀਗੇ ਜੀ।
ਉੱਥੇ ਇੱਕ ਵਾਰੀ ਚਾਰਜ ਕਰਕੇ?
ਹਾਂਜੀ, ਇੱਕ ਵਾਰੀ 100% ਚਾਰਜ ਕਰਕੇ।
ਹਾਂਜੀ।
ਆਰਾਮ ਨਾਲ 80-85 ਦੇ ਉੱਤੇ ਆਏ ਨੇ, ਕਿਉਂਕਿ ਇਹਦੀ ਸਪੀਡ 120 ਤੱਕ ਅਸੀਂ ਇਹਨੂੰ ਭਜਾ ਸਕਦੇ ਹਾਂਗੇ।
ਪਰ ਆਰਾਮ ਨਾਲ 80-85 ਦੀ ਸਪੀਡ ਤੇ ਆਏਗੀ।
ਇਹ ਆਈ ਹੈ।
ਖੁੱਲੀ ਡੁੱਲੀ ਗੱਡੀ ਹੈ। ਇਹਦੇ ਵਿੱਚ ਚਾਰ ਬੰਦੇ ਆਰਾਮ ਨਾਲ ਬਹਿ ਸਕਦੇ ਨੇਗੇ।
ਹਾਂਜੀ, ਵੀ ਦੇਖਣ ਨੂੰ ਐ ਲੱਗਦਾ ਵੀ ਇਹ ਬਾਹਲੀ ਛੋਟੀ ਗੱਡੀ ਆ, ਪਰ ਚਾਰ ਬੰਦੇ ਕਿਵੇਂ ਜੀ?
ਛੋਟੀ ਹੈ ਗੱਡੀ, ਪਰ ਈਜ਼ੀ ਤੌਰ ਤੇ ਚਾਰ ਬੰਦੇ ਤੁਸੀਂ ਇਹਦੇ ਵਿੱਚ ਬਹਿ ਸਕਦੇ ਨੇ।
ਅੱਛਾ ਜੀ, ਆਇਓ ਮਾੜਾ ਕੈਮਰਾਮੈਨ ਜੀ ਦਿਖਾਓ ਤੁਹਾਨੂੰ। ਕਿਆ ਬਾਤ ਹੈ ਜੀ, ਵਿੱਚੋਂ ਦੇਖੋ, ਇੰਟੀਰੀਅਰ ਦੇਖੋ ਪਹਿਲਾਂ ਗੱਡੀ ਦੇ ਵਿੱਚੋਂ, ਬਹੁਤ ਸੋਹਣਾ ਇੰਟੀਰੀਅਰ ਆ।
ਇਹਦੇ ਵਿੱਚ ਜੀ ਏਸੀ।
ਹਾਂਜੀ, ਹੋਰ ਕੀ ਕੀ ਹੈ ਇਹਦੇ ਵਿੱਚ ਜੀ?
ਇਹਦੇ ਵਿੱਚ ਏਅਰ ਬੈਗ।
ਹਾਂਜੀ, ਦੋਨੇ ਸਾਈਡ ਏਅਰ ਬੈਗ?
ਦੋਨੇ ਸਾਈਡ ਦੋ ਏਅਰ ਬੈਗ।
ਹਾਂਜੀ।
ਏਸੀ, ਗਰਮ ਹਵਾ। ਇਹਦੇ ਵਿੱਚ ਜਿਹੜੀ ਹੈਗੀ ਆ ਉਹ ਫੈਸਿਲਿਟੀ ਹੈਗੀ।
ਹਾਂਜੀ, ਇਹ ਪਿੱਛੇ ਬਹਿਣਾ, ਪਿੱਛੇ ਬੰਦੇ ਬਹਿਣਾ, ਫਿਰ ਕਿਵੇਂ ਬਹਿਣਾ ਜੀ?
ਈਜ਼ੀ ਤੌਰ ਤੇ।
ਕਿਆ ਆਇਓ ਮਾੜਾ ਦੇਖਿਓ ਜੀ।
ਅੰਨਾ ਸਪੇਸ।
ਨਹੀਂ, ਠੀਕ ਹੈ ਜੀ, ਕੰਫਰਟ ਪੂਰਾ। ਬਾਈ ਪਿਛਲਾ ਬੰਦਾ ਵੀ ਐਂ ਕਹਿੰਦਾ ਵੀ ਔਖਾ ਹੋਊ ਬੈਠਣ 'ਚ, ਕੋਈ ਔਖਾ ਨਹੀਂ। ਮੈਂ ਦੇਖੋ ਬੈਠਾ ਆਰਾਮ ਨਾਲ, ਪੂਰੇ ਵਧੀਆ ਬੈਠਾ, ਤਰੀਕੇ ਨਾਲ ਬੈਠਾ, ਠੀਕ ਹੈ। ਕਿਵੇਂ ਮਰਜ਼ੀ ਲੱਤਾਂ ਕਰ ਲਓ, ਠੀਕ ਹੈ, ਕਿਵੇਂ ਮਰਜ਼ੀ ਬੈਠੋ। ਤੁਹਾਡੇ ਲਈ ਵਿੰਡੋ ਵੀ ਹੈ ਛੋਟੀ ਇੱਧਰ, ਕੋਈ ਇਹੋ ਜੀ ਗੱਲ ਨਹੀਂ ਹਨੇਰਾ। ਬਾਈ ਯਾਰ ਮਤਲਬ ਪੂਰੀ ਕੰਫਰਟੇਬਲ ਗੱਡੀ ਹੈ, ਬਹੁਤ ਹੀ ਜ਼ਿਆਦਾ ਮਸਤ ਗੱਡੀ ਹੈ ਇਹ। ਨਾਲੇ ਕਿੰਨੇ ਦੀ ਆਖੀ ਤੁਸੀਂ ਇਹ?
ਇਹ ਤਕਰੀਬਨ 8 ਲੱਖ ਰੁਪਏ ਦੀ ਹੈ।
8 ਲੱਖ ਰੁਪਏ ਦੀ?
ਹਾਂਜੀ।
8 ਲੱਖ ਰੁਪਏ ਦੀ ਗੱਡੀ ਆ ਬਾਈ। ਮੈਂ ਕਹਿੰਦਾ ਜਿਹੜੇ ਪੈਸਾ ਲਾਵਾਂਗੇ ਸਾਰਾ ਪੈਸਾ ਆਪਣਾ ਬਰਬਾਦ ਨਹੀਂ ਜਾਂਦਾ। ਆਹ ਗੱਡੀ ਲਓ ਯਾਰ, ਮੈਂ ਕਹਿੰਦਾ ਗੱਡੀ ਬਹੁਤ ਸੋਹਣੀ ਆ। ਅਸੀਂ ਬਹੁਤ ਟਾਈਮ ਤੋਂ ਭਾਲਦੇ ਫਿਰਦੇ ਸੀ ਕਿ ਆਹ ਗੱਡੀ ਵੀ ਕਿਤੋਂ ਮਿਲ ਜੇ, ਪਰ ਅੱਜ ਅਸੀਂ ਜਦੋਂ ਬਰਨਾਲੇ ਤੋਂ ਕੰਮ ਆਈ ਸੀ ਕੋਈ, ਅਸੀਂ ਦੇਖਿਆ, ਮੈਂ ਕਿਹਾ ਭਾਈ, ਮੈਂ ਬਾਈ ਨੂੰ ਕਿਹਾ ਕੈਮਰਾਮੈਨ ਨੂੰ, ਮੈਂ ਕਿਹਾ ਯਾਰ ਵੀ ਗੱਡੀ ਖੜੀ ਆ, ਆਪਾਂ ਓਨਰ ਨਾਲ ਗੱਲ ਕਰਨੀ ਹੈ ਵੀ ਗੱਡੀ ਦਾ ਕੀ ਹਿਸਾਬ ਕਿਤਾਬ। ਭਾਈ ਸੱਚੀ ਗੱਡੀ ਬਹੁਤ ਹੀ ਘੈਂਟ ਆ। ਭਾਈ ਤੁਸੀਂ ਕੰਮ ਕੀ ਕਰਦੇ ਜੀ? ਕੰਮ ਤੁਹਾਡਾ ਕੀ ਹੈ ਜੀ?
ਆਪਣਾ ਡਾਈ ਟੂਲ ਬਣਾਣੇ ਹੈਗੇ ਆਪਾਂ।
ਅੱਛਾ ਜੀ।
ਮੈਨੂਫੈਕਚਰਿੰਗ ਹੈ, ਜੋ ਡਾਈ ਬਣਦੀ ਹੈਗੀ ਸੁਰਾਖ ਕੱਢਣ ਵਾਸਤੇ।
ਹਾਂਜੀ।
ਜੋ ਡਾਈਆਂ ਬਣਦੀਆਂ ਨੇਗੀਆਂ, ਕੋਈ ਸ਼ੀਟ ਮੈਟਲ ਦੀ ਡਾਈ ਹੈ।
ਅੱਛਾ।
ਆਪਣਾ ਉਹ ਆਪਣੀ ਵਰਕਸ਼ਾਪ ਹੈਗੀ ਇਹ।
ਅੱਛਾ।
ਇਹ ਧਨੌਲਾ ਰੋਡ ਤੇ ਹੈ।
ਭਾਮ ਡਾਈ ਟੂਲਸ।
ਭੰਮ ਡਾਈ ਹਾਂਜੀ।
ਭਾਮ ਡਾਈ ਟੂਲਸ। ਠੀਕ ਹੈ, ਇਹ ਆਪਣੇ ਬਰਨਾਲਾ ਦੇ ਵਿੱਚ ਸਥਿਤ ਆ ਤੇ ਕਿੱਥੇ, ਕਿਹੜੇ ਰੋਡ ਤੇ? ਧਨੌਲਾ ਰੋਡ ਤੇ?
ਇਹ ਧਨੌਲਾ ਰੋਡ, ਬਰਨਾਲਾ।
ਬਾਈ ਜੇ ਕਿਸੇ ਨੇ ਡਾਈਆਂ ਵਗੈਰਾ ਦਾ ਕੋਈ ਕੰਮ ਕਰਾਉਣਾ, ਬਾਈ ਜੀ ਕੋਲੇ ਆਓ। ਕੰਮ
ਚੁਗਾਠਾਂ ਦੇ ਵਿੱਚ ਸੁਰਾਖ ਕੱਢਣ ਵਾਲੇ ਸਟੀਲ ਦੇ ਪਾਈਪ ਵਾਲੇ, ਆਪਣੇ ਕੋਲੇ ਕਬਜ਼ੇ ਦਾ ਵੀ ਸਾਰਾ ਮੈਨੂਫੈਕਚਰਿੰਗ ਹੁੰਦੀ ਹੈ।
ਅੱਛਾ ਜੀ।
ਹਾਂਜੀ, ਕਬਜ਼ਾ ਵੀ ਆਪਣੇ ਕੋਲੇ ਬਣਦਾ ਹੈਗਾ।
ਬਾਈ ਜੀ ਦਾ ਕੰਮ ਹੀ ਬੜਾ ਘੈਂਟ ਆ ਬਾਈ, ਇੱਕ ਵਾਰੀ ਜਰੂਰ ਵਿਜ਼ਿਟ ਜਰੂਰ ਕਰਿਓ, ਠੀਕ ਆ? ਤੇ ਜੇ ਵਿਜ਼ਿਟ ਕਰੋਗੇ ਤਾਂ ਬਾਈ ਦੀ ਗੱਡੀ ਜਰੂਰ ਦੇਖ ਲਿਓ ਇੱਕ ਵਾਰੀ। ਬਾਈ ਪੂਰੀ ਮਸਤ ਗੱਡੀ ਆਪਣਾ ਫੁੱਲ ਪਸੰਦ ਆਈ ਆ। ਬਾਪੂ ਕਹਿੰਦਾ ਗੱਡੀ ਲੈਣੀ ਆ, ਇਹਦੇ ਨਾਲ ਦੀ ਲਿਆਵਾਂਗੇ, ਵੀਡੀਓ ਵੀ ਪਾਵਾਂਗੇ, ਤੁਸੀਂ ਜਰੂਰ ਦੇਖਿਓ, ਠੀਕ ਆ? ਤੇ ਐ ਤਾਂ ਬਾਈ ਜੀ ਹੁਣ ਜਿਵੇਂ ਤੁਸੀਂ ਆਹ ਕਹਿੰਦੇ ਕੰਮ ਕਰਦੇ ਆ ਡਾਈਆਂ ਦਾ ਹਨਾ, ਤੇ ਉਹਦੇ ਨਾਲ ਨਾਲ ਹੋਰ ਕੋਈ ਕੰਮ ਵੀ ਕਰਦੇ, ਕੱਲਾ ਆਹੀ ਕੰਮ ਹੀ ਆ?
ਨਹੀਂ ਜੀ, ਇਹੀ ਕੰਮ ਹੈਗਾ ਆਪਣਾ।
ਅੱਛਾ।
ਅਸੀਂ ਛੋਟੇ ਜਿਹੇ ਕੰਮ ਤੋਂ ਉਹ ਕਰਿਆ, ਪਰ ਪਰਮਾਤਮਾ ਦੀ ਕਿਰਪਾ ਨਾਲ ਹੁਣ ਡਾਈ ਟੂਲ ਦਾ ਕੰਮ ਹੈ, ਬਹੁਤ ਵਧੀਆ ਸਾਡਾ ਉਹ ਕਰਦਾ।
ਪੂਰਾ ਵਧੀਆ ਕੰਮ ਚੱਲ ਰਿਹਾ।
ਆਲ ਇੰਡੀਆ ਦੇ ਵਿੱਚ ਕੀ ਬਾਹਰ ਵੀ ਸਾਡਾ ਮਾਲ ਤਿਆਰ ਹੋ ਕੇ ਜਾਂਦਾ।
ਐਕਸਪੋਰਟ ਹੋ ਰਿਹਾ ਮਾਲ ਤੁਹਾਡਾ?
ਐਕਸਪੋਰਟ ਵੀ ਹੋ ਰਿਹਾ।
ਅੱਛਾ ਜੀ, ਕੀ ਬਾਤ ਹੈ।
ਇੱਥੋਂ ਆਲ ਇੰਡੀਆ ਦੇ ਵਿੱਚ ਕੇਰਲਾ ਤੱਕ, ਅਸਾਮ ਤੱਕ, ਗੁਜਰਾਤ, ਸਾਰੇ ਕਿਤੇ ਕਿ ਜਾਂਦਾ ਹੈ।
ਹਾਂਜੀ। ਹਾਂਜੀ।
ਤੇ ਬਾਹਰ ਦੁਬਈ ਵਗੈਰਾ ਵੀ ਮਾਲ ਸਾਡਾ ਹੈਗਾ ਤਿਆਰ ਹੋ ਕੇ ਜਾਂਦਾ।
ਹਾਂਜੀ ਹਾਂਜੀ ਕਿਆ ਬਾਤ ਆ ਭਾਈ ਯਾਰ। ਤੇ ਬਾਈ ਇਹ ਬਾਈ ਜੀ ਦਾ ਕੰਮ ਸੀ, ਠੀਕ ਆ। ਤੇ ਆਪਾਂ ਗੱਡੀ ਦੀ ਕਰਦੇ ਸੀ ਐਡਵਰਟਾਈਜ਼ਮੈਂਟ ਤੇ ਆ ਗੱਡੀ Electric ਗੱਡੀ ਆ, ਸਾਰਾ ਕੁਝ ਦੇਖੋ ਦੀ ਪਿੱਛੇ ਲਾਈਟਾਂ ਸਾਰਾ ਕੁਝ ਆ, ਖੁੱਲੀ ਡੁੱਲੀ ਗੱਡੀ ਆ, ਦੇਖਣ ਨੂੰ ਜ਼ਰੂਰ ਛੋਟੀ ਲੱਗਦੀ ਆ, ਪਰ ਬਾਈ ਇੱਕ ਚੀਜ਼ ਦੇਖੋ, 4.5 ਘੰਟੇ ਚਾਰਜ ਕਰੋਗੇ 200 ਕਿਲੋਮੀਟਰ ਚੱਲੂਗੀ, ਠੀਕ ਆ। ਵਿੱਚੋਂ ਗੱਡੀ ਦਾ ਇੰਟੀਰੀਅਰ ਸਾਰਾ ਦਿਖਾਤਾ, ਪੂਰਾ ਮਸਤ ਆ, ਵਧੀਆ ਖੁੱਲੀ ਡੁੱਲੀ ਗੱਡੀ ਆ, ਦੇਖਣ ਨੂੰ ਛੋਟੀ ਲੱਗਦੀ ਆ, ਬਹੁਤ ਹੀ ਪਿਆਰੀ ਗੱਡੀ ਆ ਯਾਰ। ਆਪਣੇ ਏਰੀਆ ਦੇ ਵਿੱਚ ਮੈਂ ਕਦੇ ਦੇਖੀ ਨਹੀਂ ਸੀ ਇਹੋ ਜਿਹੀ ਗੱਡੀ। ਇੱਕ ਉਹ ਜਿੰਮੀ ਨਹੀਂ ਆਈ ਮਾਰੂਤੀ ਸੁਜ਼ੂਕੀ ਦੀ, ਇੱਕ ਉਹ ਵੀ ਗੱਡੀ ਲੋਕੀ ਕਹਿੰਦੇ ਆ ਵੀ ਯਾਰ ਐ ਫਲਾਨਾ, ਉਹਨੂੰ ਉਹਦੇ ਕੰਪੇਅਰ ਕਰਦੇ ਆ ਥਾਰ ਨਾਲ। ਥਾਰ ਆਪਦੀ ਜਗ੍ਹਾ, ਉਹ ਆਪਦੀ ਜਗ੍ਹਾ, ਜੇ ਬਾਕੀ ਦੀਆਂ ਆਪਦੀ ਜਗ੍ਹਾ, ਇਹ ਆਪਦੀ ਜਗ੍ਹਾ। ਇਹਨੇ ਆਪਦੀ ਜਗ੍ਹਾ ਤੇ ਜਿਹੜਾ ਕੰਮ ਕਰਨਾ ਪੂਰਾ ਵਧੀਆ ਕਰਦੀ ਆ। 80-90 ਦੀ ਸਪੀਡ ਤੇ ਵਧੀਆ ਚੜ ਜਾਂਦੀ ਹੈ ਗੱਡੀ ਇਹ। ਆਪਣੇ ਹਲਕੀ ਗੱਡੀ ਆ, ਕੋਈ ਹਲਕੀ ਗੱਡੀ ਨਹੀਂ, ਪੂਰੀ ਵਧੀਆ ਗੱਡੀ ਆ, ਠੀਕ ਆ।
ਇਹਦਾ ਵਜਨ ਬਹੁਤ ਹੈ ਜੀ, ਇੰਡੀਕਾ ਨਾਲੋਂ ਵੀ ਜ਼ਿਆਦਾ ਵਜਨ ਹੈ ਇਹਦਾ।
ਅੱਛਾ ਜੀ।
ਟਾਟਾ ਇੰਡੀਕਾ ਨਾਲੋਂ, Swift ਨਾਲੋਂ ਵਜਨ ਇਹਦਾ ਬਹੁਤ ਜ਼ਿਆਦਾ ਹੈਗਾ।
ਦੇਖਣ ਨੂੰ ਹੌਲੀ
ਇਹ 80, 85 ਤੇ 90 ਤੇ ਵੀ ਚੱਲਦੇ ਆ ਨਾ, ਇਹ ਡੋਲਦੀ ਨਹੀਂ ਗੱਡੀ।
ਜਿਵੇਂ Swift ਡੋਲਦੀ ਆ।
ਹਾਂ, ਉਵੇਂ ਡੋਲਦੀ ਨਹੀਂ ਹੈਗੀ।
ਬ੍ਰੇਕ ਸਿਸਟਮ ਕਿਵੇਂ ਆ ਇਹਦੇ?
ਬਹੁਤ ਵਧੀਆ ਜੀ, ਮਕੇ ABS brake ਨੇ ਇਹਦੇ।
ਹਾਂਜੀ।
ਮਕੇ ਕਿਸੇ ਚੀਜ਼ ਕੰਨੀਓਂ ਘੱਟ ਨਹੀਂ, MG ਦੀ ਗੱਡੀ ਹੈਗੀ ਇਹ।
MG Hector ਵਾਲੀ ਗੱਡੀ।
ਹਾਂ।
ਹਾਂਜੀ।
ਹੀਟਰ ਹੁਣ ਦੇਖੋ ਆਪਾਂ ਬੈਠੇ ਕੇ ਹੀਟਰ ਇਹਦੇ ਵਿੱਚ ਉਹ ਕਰਿਆ, ਹੀਟਿੰਗ ਵਧੀਆ, ਗਰਮੀ ਦੇ ਵਿੱਚ AC, ਸਰਦੀਆਂ 'ਚ ਇਹ ਮਕੇ ਹੀਟਰ ਇਹਦੇ ਵਿੱਚ ਆ।
ਬੈਠੇ ਸੀਗੇ, ਹਾਂ ਗੱਡੀ, ਹਾਂ ਹਾਂ। ਹਾਂਜੀ, ਹੀਟਰ।
ਬਾਕੀ ਮਿਊਜ਼ਿਕ ਵਾਲਾ ਸਿਸਟਮ ਬਹੁਤ ਵਧੀਆ ਇਹਦੇ ਵਿੱਚ ਲੱਗਿਆ ਹੋਇਆ ਹੈਗਾ।
ਹਾਂਜੀ, ਇਹ ਕੰਪਨੀ ਵੱਲੋਂ ਲੱਗਿਆ ਹੁੰਦਾ ਕਿ ਆਪ ਨੂੰ ਲਵਾਉਣਾ ਪੈਂਦਾ?
ਕੰਪਨੀ ਕੰਨੀਓਂ ਲੱਗਿਆ ਹੋਇਆ ਇਹਦੇ ਵਿੱਚ।
ਇਹਦੀ ਪੂਰੀ ਕੀਮਤ ਅੱਜ ਦੇ ਟਾਈਮ 'ਚ 8 ਲੱਖ ਰੁਪਏ ਹੈ ਜੀ।
ਤਕਰੀਬਨ 8 ਲੱਖ ਕੁਛ ਹਜ਼ਾਰ ਰੁਪਈਆ ਹੈਗਾ।
ਅੱਛਾ, ਇਹਨਾਂ ਦੇ ਮਤਲਬ ਮਾਡਲ ਹੋਰ ਵੀ ਆ ਕਿ ਇਕੱਲਾ?
ਬਾਕੀ ਮੈਨੂੰ ਇੰਨਾ ਪਤਾ ਨਹੀਂ, ਬੇਟੇ ਨੇ ਜੋ ਲੈਤੀ ਹੈ ਮੈਨੂੰ ਤਾਂ।
ਹਾਂਜੀ, ਨਹੀਂ ਇੱਕ ਸਾਨੂੰ ਗੱਲ ਦੱਸੋ, ਜਿਵੇਂ ਕੰਪੈਕਟ ਦੇ ਇਕੱਲਾ ਆਹੀ ਮਾਡਲ ਆ, ਬੇਸ ਮਾਡਲ ਕੋਈ ਹੋਰ ਇਹ ਨਹੀਂ ਕਿ ਇੱਕ ਸਿੰਗਲ ਮਾਡਲ ਹੀ ਉਹਨਾਂ ਦਾ?
ਹਾਂ, ਟੌਪ ਮਾਡਲ ਵੀ ਆਉਂਦਾ ਇਹਦੇ ਵਿੱਚ, ਬੇਸ ਮਾਡਲ ਵੀ ਆਉਂਦਾ ਹੈਗਾ, ਮੀਡੀਅਮ ਮਾਡਲ ਵੀ ਆਉਂਦਾ ਹੈਗਾ।
ਅੱਛਾ, ਇਹ ਕਿਹੜਾ ਮਾਡਲ ਆ ਜੀ? ਇਹ ਕਿਹੜਾ ਮਾਡਲ ਆਪਣਾ?
ਇੰਨਾ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ, ਮੈਂ ਤਾਂ ਨਾਮ ਪੁੱਛਿਆ ਹੈਗਾ।
ਅੱਛਾ, ਮੈਨੂੰ ਤਾਂ ਟੌਪ ਲੱਗਦਾ, ਟੌਪ ਮਾਡਲ ਆ ਮੇਰੇ ਹਿਸਾਬ ਨਾਲ ਬਾਈ।
ਹਾਂ,
ਜੇ ਕਿਸੇ ਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ, ਠੀਕ ਆ। ਆਪਣਾ ਦੇਸ਼ ਆ ਜਿਹੜਾ, ਉਹਨੂੰ ਪੋਲਿਊਸ਼ਨ ਤੋਂ ਬਚਾਓ। ਪੂਰੀ ਬਈ ਘਰੇ ਇਲੈਕਟ੍ਰੀਸਿਟੀ ਹੁੰਦੀ ਆ ਯਾਰ, ਚਾਰਜ ਕਰੋ, 4.5 ਘੰਟੇ ਚਾਰਜ ਕਰੋਗੇ 200 ਕਿਲੋਮੀਟਰ ਚੱਲਦੇ ਆ, ਕੀ ਮਾੜਾ ਆਪਾਂ ਨੂੰ। 8 ਲੱਖ ਰੁਪਏ ਦੀ ਗੱਡੀ ਆ, ਜੇ ਆਪਾਂ ਇੰਨੀ ਕੀਮਤ ਲਾ ਰਹੇ ਆ। ਪਿੱਛੇ ਡਿੱਗੀ ਦੇਖੋ ਇੱਕ ਵਾਰੀ ਬਾਈ, ਡਿੱਗੀ ਦੇਖ ਲਓ ਮਾੜਾ ਜਿਹਾ। ਆਹ ਡਿੱਗੀ ਹੈ ਜੀ, ਹੈਂ, ਇੰਨੀ ਕੁ। ਇਹਨੂੰ ਆਪਾਂ ਉਹ ਕਰ ਸਕਦੇ ਆ ਜੀ। ਲਓ ਜੀ ਮਹਾਰਾਜ, ਹੈ।
ਇਹ ਤਾਂ ਉੱਤੇ ਵੀ ਚੱਕੀ ਜਾਊ।
ਅੱਛਾ ਜੀ,
ਨਹੀਂ,
ਕਿਆ ਬਾਤ ਹੈ ਜੀ। ਇੱਥੇ ਪੂਰੀ ਡਿੱਗੀ, ਜੇ ਕੋਈ ਸਮਾਨ ਸੱਲਾ ਆਪਾਂ ਲਿਆਉਣਾ ਉਹ ਵੀ ਲਿਆ ਸਕਦੇ ਆ। ਇੱਕ ਯੂਟਿਊਬਰ ਨੇ ਵੀਡੀਓ ਪਾਈ ਸੀ, ਕਹਿੰਦਾ ਵਿਆਹ ਦਾ ਪ੍ਰੋਗਰਾਮ ਸੀਗਾ ਜੀ ਉਹਨਾਂ ਦੇ, ਉਹ ਇਹਦੇ ਵਿੱਚ ਪੂਰਾ ਮਾਲ ਲੱਦ ਕੇ ਲੈ ਕੇ ਜਾਂਦੇ ਆ, ਦੂਜੀ ਗੱਡੀਆਂ ਲੈ ਕੇ ਜਾਂਦੇ ਆ। ਇਹ ਕਹਿੰਦੇ Electric ਗੱਡੀ ਇੰਨੀ ਹੈਵੀ ਚੱਲਦੀ ਨਹੀਂ ਜਾਂ ਕੋਈ ਮਾਲ ਨਹੀਂ ਚੱਕਦੀ। ਬਈ ਇਹ ਸਾਰਾ ਵਹਿਮ ਆ ਲੋਕਾਂ ਦਾ। ਪੂਰੀ ਵਧੀਆ ਪਾਵਰਫੁੱਲ ਗੱਡੀ ਆ ਪੂਰੀ ਇਹ। MG Hector compact ਆ ਇਹ ਗੱਡੀ ਦਾ ਮਾਡਲ ਆ, ਠੀਕ ਆ। ਸਰਚ ਕਰਕੇ ਜ਼ਰੂਰ ਦੇਖ ਲਿਓ। ਤੇ ਜੇ ਵੀਡੀਓ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ, ਵੀਰ ਬਣ ਕੇ ਬੇਨਤੀ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਜੇ ਕਹਿੰਦੇ ਗੱਡੀ ਦੇਖਣੀ ਆ, ਗੱਡੀ ਬਾਰੇ ਜਾਣਕਾਰੀ ਲੈਣੀ ਆ, ਬਾਈ ਨੂੰ ਇੱਕ ਵਾਰੀ ਮਿਲ ਲਿਓ ਇੱਥੇ, ਠੀਕ ਆ। ਇਹਨਾਂ ਦਾ ਆਪਣਾ ਸਟੋਰ ਆ, ਇੱਥੇ ਕੰਮ ਚੱਲਦਾ ਆਪਣਾ, ਠੀਕ ਹੈ।
ਹਾਂਜੀ।
Okay Bhai, thank you, thank you ਬਾਈ ਜੀ।